ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਾ ਸਾਡੇ YouTube channel ਤੇ ਸਵਾਗਤ ਹੈ। ਜੇਕਰ ਆਪ ਜੀ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨੋਟੀਫਿਕੇਸ਼ਨਸ ਰਿਗਾਰਡਿੰਗ ਵੀਡੀਓਜ਼ ਆਪ ਜੀ ਨੂੰ ਪ੍ਰਾਪਤ ਹੋ ਸਕਣ ਕਿ ਚੈਨਲ ਤੇ ਕਿਹੜੀ-ਕਿਹੜੀ ਨਵੀਂ ਵੀਡੀਓ ਆ ਰਹੀ ਹੈ। ਔਰ ਅੱਜ ਆਪਾਂ ਸਤਿਗੁਰ ਪਾਤਸ਼ਾਹ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸ਼ਬਦ ਸਿੱਖਣ ਜਾ ਰਹੇ ਹਾਂ, har ko naam sda sukhdai। ਔਰ ਇਹ ਸ਼ਬਦ ਆਪ ਜੀ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਔਰ ਕਿਸੇ ਵੀ ਆਪ ਜੀ ਜੋ ਅੰਤਿਮ ਅਰਦਾਸ ਸਮਾਗਮ ਤੇ ਅਗਰ ਕੀਰਤਨ ਕਰਨ ਜਾ ਰਹੇ ਹੋ ਤਾਂ ਉੱਥੇ ਵੀ ਸ਼ਬਦ ਪੜ੍ਹਿਆ ਜਾ ਸਕਦਾ ਹੈ। ਆਓ ਬੜੇ ਧਿਆਨ ਨਾਲ ਪਹਿਲੇ ਦੂਸਰੇ ਕਾਲੇ ਤੋਂ ਬੰਦ ਕਹਿਰਵੇ ਤਾਲ ਦੇ ਵਿੱਚ ਸਿੱਖਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਵੀ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਣਾ, ਕਿਉਂਕਿ ਬਰੀਕੀ ਵਾਲੀਆਂ ਗੱਲਾਂ ਬਾਅਦ ਵਿੱਚ ਜਦੋਂ ਆਪਾਂ ਹੌਲੀ-ਹੌਲੀ ਕਰਦੇ ਹਾਂ ਤਦ ਸਿਖਾਈਆਂ ਜਾਂਦੀਆਂ ਨੇ। ਆਪ ਜੀ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤਾਂ ਕੱਲੀ ਕੱਲੀ ਗੱਲ ਆਪ ਜੀ ਨੂੰ ਬੜੇ ਧਿਆਨ ਨਾਲ ਸਮਝਾਈ ਜਾਵੇਗੀ। ਆਓ ਪਹਿਲਾ ਸ਼ਬਦ ਸਰਵਣ ਕਰਦੇ ਹਾਂ।
ਨਾਮ sda sukhdai har ko, ਨਾਮ sda sukhdai। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਖ ਆਈ। ਤਾ ਕੋ ਦੁਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਡਾਈ। ਜਾ ਕੋ ਸਿਮਰ ਅਜਾਮਲ ਉਦਰਿਓ, ਜਾ ਕੋ ਸਿਮਰ ਅਜਾਮਲ ਉਦਰਿਓ, ਜਨ ਕਾਬੂ ਗਤ ਪਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਜਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੂੰ ਨਾਨਕ ਮੈਂ ਤੇਹੀ ਭਰੋਸੇ, ਗਹੀ ਆਨ ਸਰਣਾਈ। ਜਾ ਕੋ ਸਿਮਰ ਅਜਾਮਲ ਉਦਰਿਓ, ਜਾ ਕੋ ਸਿਮਰ ਅਜਾਮਲ ਉਦਰਿਓ, ਜਨ ਕਾਬੂ ਗਤ ਪਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਸੋ ਆਓ ਜੀ, ਹੁਣ ਪਹਿਲਾਂ ਬੜੇ ਹੀ ਧਿਆਨ ਨਾਲ ਵੀਰਾ ਵਾਲੇ ਸਕੇਲ ਯਾਨੀ ਕਿ ਦੂਸਰੇ ਕਾਲੇ ਤੋਂ ਬੜੇ ਧਿਆਨ ਨਾਲ ਹੌਲੀ ਹੌਲੀ ਸਿੱਖਦੇ ਹਾਂ। ਆਪ ਜੀ ਨੇ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ ਤਾਂ ਬਰੀਕੀਆਂ ਤੁਹਾਨੂੰ ਬੜੇ ਹੀ ਧਿਆਨ ਨਾਲ ਸਮਝਾਈਆਂ ਜਾਣਗੀਆਂ। ਆਓ ਜੀ ਦੇਖੀਏ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਪੀਸ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਜਾ ਕੋ ਸਿਮਰ ਅਜਾਮਲ ਉਦਰਿਓ, ਜਾ ਕੋ ਸਿਮਰ ਅਜਾਮਲ ਉਦਰਿਓ।
ਦੇਖੋ ਜੀ ਧਿਆਨ ਨਾਲ, ਦੋ ਵਾਰੀ, ਦੂਸਰੀ ਵਾਰੀ ਬੜੀ ਫੀਲਿੰਗ ਵਾਲਾ ਟੱਚ ਹੈ।
ਜਾ ਕੋ ਸਿਮਰ ਅਜਾਮਲ ਉਦਰਿਓ, ਜਾ ਕੋ ਸਿਮਰ ਅਜਾਮਲ, ਅਜਾਮਲ ਉਦਰਿਓ, ਗਨ ਕਾਹੂ ਗਤ ਪਾਈ।
ਆਹ ਵਾਲਾ ਸੁਰ, ਦੁਬਾਰਾ ਦੇਖਣਾ ਜੀ।
ਗਨ ਕਾਹੂ ਗਤ ਪਾਈ।
ਇਹ ਟੱਚ ਨਾ ਜਿਹੜਾ ਗਨ ਕਾਹੂ ਗਤ ਪਾਈ, ਬੜੀ ਫੀਲਿੰਗ ਵਾਲਾ ਹੈ, ਤਾਂ ਕਰਕੇ ਇਸ ਨੂੰ ਧਿਆਨ ਨਾਲ ਸਮਝਣਾ ਆਪਨੇ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਅੰਤਰਾ ਜੀ।
ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ।
ਇਹ ਧਿਆਨ ਨਾਲ ਦੇਖਣਾ ਜੀ ਬੜੀ।
ਜਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਜਾ ਕੋ ਸਿਮਰ ਅਜਾਮਲ ਉਦਰਿਓ, ਜਾ ਕੋ ਸਿਮਰ ਅਜਾਮਲ ਉਦਰਿਓ, ਗਨ ਕਾਹੂ ਗਤ ਪਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਆਓ ਜੀ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਦੇ ਹਾਂ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ, ਹਰ ਕੋ, ਨਾਮ ਸਦਾ ਸੁਖਦਾਈ।
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ, ਗਨ ਕਾਹੂ ਗਤ ਪਾਈ।
ਦੁਬਾਰਾ ਦੇਖਣਾ ਜੀ।
ਗਨ ਕਾਹੂ ਗਤ ਪਾਈ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ। ਤਾ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਬੜਾਈ। ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਸੋ ਇਸੇ ਤਰ੍ਹਾਂ ਆਪ ਜੀ ਦੂਸਰੇ ਅੰਤਰੇ ਵੀ ਕਰ ਸਕਦੇ ਹੋ, ਇਸੇ ਤਰ੍ਹਾਂ ਕਾਪੀ ਕਰਕੇ। ਸੋ ਆਪ ਜੀ ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਹੌਸਲਾ ਅਫਜ਼ਾਈ ਲਈ ਵੀ ਦੱਸਿਆ ਕਰੋ ਕਿ ਆਪ ਜੀ ਨੂੰ ਕਿੱਦਾਂ ਦਾ ਲੱਗ ਰਿਹਾ ਔਰ ਕਿੱਦਾਂ ਦੀਆਂ ਕਿਹੋ ਜਿਹੀਆਂ ਕੰਪੋਜੀਸ਼ਨਾਂ ਆਪ ਜੀ ਸਿੱਖਣੀਆਂ ਚਾਹੁੰਦੇ ਹੋ। ਔਰ ਬੇਸਿਕ ਲੈਸਨ ਵੀ ਆਪਾਂ ਜ਼ਰੂਰ ਪਾਵਾਂਗੇ ਜੋ ਬੇਸਿਕ ਬਿਗਨਰਸ ਨੇ ਉਹਨਾਂ ਲਈ ਵੀ, ਤਾਂ ਜੋ ਰਾਗ ਵੀ ਆਪ ਜੀ ਨੂੰ ਪੈਰਲਲ ਨਾਲੋਂ ਨਾਲ ਸਿਖਾਏ ਜਾਣ। ਸੋ ਆਪ ਜੀ ਨੇ ਕਮੈਂਟਸ ਵਿੱਚ ਜਾ ਕੇ ਜ਼ਰੂਰ ਸਾਨੂੰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।